ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਹਰਿ ਕੀ ਸੇਵਾ ਸੁਸਾਇਟੀ ਦੀ ਟੀਮ ਹੈ ਜਿਹੜੀ ਇੱਕ ਮਾੜੀ ਮੇਘੇ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਤੇ ਉੱਥੇ ਮਾੜੀ ਮੇਘੇ ਜਸਕਰਨ ਵੀਰ ਨੂੰ ਸਨਮਾਨਿਤ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚ ਰਹੀ ਆ। ਤੇ ਅਸੀਂ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਇੱਦਾਂ ਦਾ ਟੂਰਨਾਮੈਂਟ ਕਰਵਾ ਰਿਹਾ ਹੈ, ਕਿਤੇ ਵੀ ਕਰਵਾ ਰਿਹਾ ਵਾ, ਹਰਿ ਕੀ ਸੇਵਾ ਸੁਸਾਇਟੀ ਟੀਮ ਵੱਲੋਂ ਉਹਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਤੇ ਆਸ ਕਰਦੇ ਹਾਂ ਵੀ ਤੁਸੀਂ ਇੱਦਾਂ ਦੇ ਚੰਗੇ ਚੰਗੇ ਕੰਮ ਕਰਦੇ ਰਹੋਗੇ, ਟੂਰਨਾਮੈਂਟ ਕਰਾਉਂਦੇ ਰਹੋਗੇ। ਬਾਕੀ ਦਾ ਵਿਚਾਰ ਭਾਈ ਸਾਹਿਬ ਤੁਹਾਨੂੰ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਕੀ ਸੇਵਾ ਸੁਸਾਇਟੀ ਫ੍ਰੀ ਐਜੂਕੇਸ਼ਨ, ਇਸ ਸੰਸਥਾ ਦੇ ਵਿੱਚ ਜੋ ਜ਼ਰੂਰਤਮੰਦ ਬੱਚੇ ਆ, ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਆ। ਸਕੂਲ ਟਾਈਮ ਤੋਂ ਬਾਅਦ 'ਚ ਉਹਨਾਂ ਨੂੰ ਜਨਰਲ ਨੌਲੇਜ ਦੇ ਨਾਲ ਜੋੜਿਆ ਜਾਂਦਾ, ਮੈਥ, ਇੰਗਲਿਸ਼ ਔਰ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਉਹਨਾਂ ਬੱਚਿਆਂ ਨੂੰ। ਜੋ ਇਹ ਬਾਰਡਰ ਏਰੀਆ ਵਾ, ਇਹ ਬਹੁਤ ਹੀ ਜ਼ਿਆਦਾ ਸਾਡੇ ਸਿੱਖ ਧਰਮ ਤੋਂ ਪਛੜ ਗਿਆ ਤੇ ਅਸੀਂ ਚਾਹੁੰਦੇ ਹਾਂ ਕਿ ਆਪਣਾ ਬਣਦਾ ਯੋਗਦਾਨ, ਅਸੀਂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਅਸਲੀ ਪੁੱਤ ਆਂ, ਤਾਂ ਅਸੀਂ ਜੋ ਇਹਨਾਂ ਨੂੰ ਬੱਚਿਆਂ ਨੂੰ ਵਾਪਸ ਮੋੜ ਕੇ ਲਿਆਈਏ ਤੇ ਆਪਣਾ ਇਤਿਹਾਸ ਦੱਸੀਏ। ਤੇ ਅਸੀਂ ਆਸ ਕਰਦੇ ਹਾਂ ਵੀ ਆਪ ਜੀ ਸਾਡਾ ਬਹੁਤ ਜ਼ਿਆਦਾ ਸਾਥ ਦਿਓਗੇ ਔਰ ਇਸ ਸੰਸਥਾ ਦੇ ਨਾਲ ਜੁੜੋਗੇ। ਸਾਡਾ ਚੈਨਲ YouTube, Facebook, Instagram, ਸਾਡੀ ਸੰਸਥਾ ਦੇ ਤਿੰਨ ਚੈਨਲ ਬਣ ਚੁੱਕੇ ਆ ਤੇ ਪਲੀਜ਼ ਸਬਸਕ੍ਰਾਈਬ, ਫੋਲੋ ਜ਼ਰੂਰ ਕਰਿਓ ਇਹਨਾਂ ਨੂੰ, ਸ਼ੇਅਰਾਂ ਨੂੰ, ਜੋ ਚੰਗੀਆਂ ਚੀਜ਼ਾਂ ਵਾ। ਆਪਾਂ ਮਾੜੀਆਂ ਚੀਜ਼ਾਂ ਤੇ ਬਹੁਤ ਸ਼ੇਅਰ ਕਰ ਦਿੰਦੇ ਆ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਜੋ ਸਾਡਾ ਬਣਦਾ ਹੱਕ ਆ ਇਹ ਚੀਜ਼ਾਂ ਸ਼ੇਅਰ ਕਰਨ ਦੀ, ਚੰਗੀਆਂ ਚੀਜ਼ਾਂ ਸ਼ੇਅਰ ਕਰਨ ਲਈ, ਤੇ ਪਲੀਜ਼ ਇਹਨਾਂ ਨੂੰ ਚੀਜ਼ਾਂ ਨੂੰ ਜ਼ਰੂਰ ਸ਼ੇਅਰ ਕਰਿਓ ਜੇ। ਤਾਂ ਵੀਰ ਜੀ ਉਹਨਾਂ ਨੇ ਜਿੱਦਾਂ ਦੱਸਿਆ ਵੀ ਮਾੜੀ ਮੇਘੇ ਅੱਜ ਟੂਰਨਾਮੈਂਟ ਹੋ ਰਿਹਾ ਵਾ, ਤਾਂ ਅਸੀਂ ਉੱਥੇ ਸਨਮਾਨਿਤ ਕਰਨ ਚੱਲੇ ਸੀਗੇ। ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਪਿੰਡਾਂ ਦੇ ਜੋ ਸੂਝਵਾਨ ਜਵਾਨ ਲੜਕੇ ਆ, ਜੋ ਮੁੰਡੇ ਆ ਸੂਝਵਾਨ, ਅੱਜ ਦੀ ਯੂਥ ਆ, ਉਹ ਆਪਣੇ ਪਿੰਡਾਂ ਦੇ ਵਿੱਚ ਚੰਗੇ ਕੰਮ ਕਰਨ, ਆਪਣੇ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਐਜੂਕੇਸ਼ਨ, ਗੁਰਬਾਣੀ ਜਾਂ ਫਿਜ਼ੀਕਲ ਐਕਟੀਵਿਟੀਆਂ ਕਰਾਉਣ। ਉਹਨਾਂ ਦੇ ਕੋਲ 25 ਤੋਂ 30 ਬੱਚੇ ਹੋਣੇ ਚਾਹੀਦੇ ਆ। ਸਾਡੇ ਨਾਲ ਕੰਟੈਕਟ ਕਰਨ, ਸਾਡਾ ਨੰਬਰ ਹੈਗਾ 9682113741। ਔਰ ਆਪਣੀਆਂ ਉੱਥੋਂ ਜੋ ਚੀਜ਼ਾਂ ਐਕਟੀਵਿਟੀਆਂ ਕਰਾ ਰਹੇ ਨੇ, ਉਹ ਸਾਨੂੰ ਵੀਡੀਓ ਪਾਉਣ, ਅਸੀਂ ਉਹਨਾਂ ਦੇ ਪਿੰਡ ਪਹੁੰਚ ਕੇ ਅਸੀਂ ਉਹਨਾਂ ਦਾ ਵੀ ਮਾਣ ਤੇ ਸਨਮਾਨ ਕਰਕੇ ਆਵਾਂਗੇ। ਤੇ ਆਸ ਕਰਦੇ ਹਾਂ ਕਿ ਇਹ ਜੋ ਵੀਰਾਂ ਤੱਕ, ਜੋ ਭੈਣ ਸਾਡੀਆਂ ਮਾਤਾਵਾਂ, ਬਜ਼ੁਰਗ ਜੋ ਵੀ ਵੀਡੀਓ ਨੂੰ ਦੇਖ ਰਹੇ, ਜਿਨ੍ਹਾਂ ਤੱਕ ਪਹੁੰਚਦੀ ਹੈ, ਜ਼ਰੂਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਾਂ ਜੋ ਅਸੀਂ ਪੰਜਾਬ ਦੇ ਵਿੱਚ ਨਸ਼ਾ ਵਾ ਉਹਨੂੰ ਖਤਮ ਕਰੀਏ। ਔਰ ਅਸੀਂ ਜੋ ਸਾਡੇ ਪੰਜਾਬ ਦੇ ਵਿੱਚ ਜੋ ਐਜੂਕੇਸ਼ਨ ਖਤਮ ਹੋ ਗਈ ਆ, ਜੋ ਸਾਨੂੰ ਜਿਨ੍ਹਾਂ ਚੀਜ਼ਾਂ ਦਾ ਪਤਾ ਨਹੀਂ, ਉਹ ਚੀਜ਼ਾਂ ਅਸੀਂ ਮੁੜ ਵਾਪਸ ਲੈ ਕੇ ਆਈਏ। ਇੰਨੀਆਂ ਕੁ ਬੇਨਤੀਆਂ ਸਾਡੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।